ਗੁਰਦਾਸਪੁਰ ਸ਼ਹਿਰ ਅੰਦਰ ਚੋਰੀ ਅਤੇ ਲੁੱਟਖੋਹ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਛਾ ਰਹੀਆਂ ਹਨ ਜਿਸ ਉੱਪਰ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ। ਬੀਤੀ ਦੇਰ ਰਾਤ ਗੁਰਦਾਸਪੁਰ ਦੀ ਬੀਜ ਮਾਰਕੀਟ ਨੇੜੇ ਸਥਿਤ ਇੱਕ ਮੋਬਾਈਲਾਂ ਦੀ ਦੁਕਾਨ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਚੋਰ ਮੋਬਾਈਲ, ਇਨਵਰਟਰ, ਬੈਟਰੀ ਅਤੇ ਨਕਦੀ ਲੈ ਕੇ ਫਰਾਰ ਹੋ ਗਏ। ਦੁਕਾਨ ਮਾਲਕ ਦਾ ਕਹਿਣਾ ਹੈ ਕਿ ਉਸ ਦਾ 1 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ ਤੇ ਇਸ ਸਬੰਧੀ ਪੁਲਿਸ ਨੂੰ ਵੀ ਸੂਚਨਾ ਦੇ ਦਿੱਤੀ ਗਈ ਹੈ। ਮੌਕੇ ਤੇ ਪਹੁੰਚੇ ਵਪਾਰ ਮੰਡਲ ਦੇ ਪ੍ਰਧਾਨ ਦਰਸ਼ਨ ਮਹਾਜਨ ਨੇ ਕਿਹਾ ਹੈ ਕਿ ਗੁਰਦਾਸਪੁਰ ਸ਼ਹਿਰ ਅੰਦਰ ਮੋਟਰਸਾਈਕਲ ਚੋਰ ਇੰਨੇ ਸਰਗਰਮ ਹਨ ਕਿ ਰੋਜ਼ਾਨਾ ਹੀ ਕਈ ਲੋਕਾਂ ਦੇ ਮੋਟਰਸਾਈਕਲ ਚੋਰੀ ਹੋ ਰਹੇ ਹਨ ਚੋਰ ਦੁਕਾਨਾਂ ਦੇ ਤਾਲੇ ਤੋੜ ਚੋਰੀਆਂ ਕਰ ਰਹੇ ਹਨ ਪਰ ਪੁਲਿਸ ਪ੍ਰਸ਼ਾਸਨ ਦਾ ਇਸ ਪਾਸੇ ਕੋਈ ਧਿਆਨ ਨਹੀਂ ਹੈ ਉਹਨਾਂ ਮੰਗ ਕੀਤੀ ਹੈ ਕਿ ਇਹ ਚੋਰੀ ਦੀਆਂ ਵਾਰਦਾਤਾਂ ਨੂੰ ਜਲਦ ਤੋਂ ਜਲਦ ਠੱਲ ਪਾਈ ਜਾਵੇ ਮੈਨੂੰ ਹੁਣੇ ਜਸਟ 5 ਮਿੰਟ ਪਹਿਲਾਂ ਹੀ ਪਤਾ ਲੱਗਾ ਪੀਰਾ ਦੀ ਮੈਡਨ ਟੈਲੀਕਮ ਦੀ ਦੁਕਾਨ ਦੇ ਉੱਤੇ ਜਿਹੜੀ ਚੋਰੀ ਹੋਈ ਹੈ ਪਰ ਮੈਂ ਉਸੇ ਟਾਈਮ ਆਕੀਰਾਂ ਦੇ ਨਾਲ ਮੈਂ ساری ਗੱਲਬਾਤ ਕੀਤੀ ਆ ਸੁਣਿਆ ਜੋ ਕੁਝ ਹੋਇਆ ਦਾ ਲੇਕਿਨ ਮੈਂ ਬੜਾ ਹੈਰਾਨ ਆ ਕਿ ਇਹ ਉਸ ਜਗ੍ਹਾ ਤੇ ਦੁਕਾਨ ਹੈ ਜਿੱਥੇ 24 ਘੰਟੇ ਲੋਕਾਂ ਦਾ ਆਣਾ ਜਾਣਾ ਹੈ ਮੇਨ ਰੋਡ ਛੜਕਦੇ ਤੇ ਕੋਈ ਉਹ ਲਾ ਰਹੀ ਹੈ ਔਰ ਮੈਂ ਐਸਐਸਪੀ ਸਾਹਿਬ ਨੂੰ ਇਹ ਗੱਲ ਪੁੱਛਣਾ ਚਾਹ ਰਿਹਾ ਕਿ ساری ਰਾਤ ਤੁਹਾਡੀ ਐਸਪੀसीआर 8 ਤੋਂ 8 ਚੱਲਦੀ ਹੈ ਉਹ ਪੀਸੀਆਰ ਕਿੱਥੇ ਹੈ ਕਿਉਂ ਨਹੀਂ ਉਹਨਾਂ ਨੂੰ ਜਵਾਬਤਲ ਵੀ ਲੈ ਜਾਂਦੀ ਆਪਾਂ ਠੀਕ ਆ ਕਿ ਲੋਕਾਂ ਦੇ ਵਿੱਚ ਬਹੁਤ ਵਧੀਆ ਅਸੀਂ ਨਸ਼ੇ ਦੇ ਵਿੱਚ ਤੁਸੀਂ ਲੱਗੇ ਹੋ ਸ਼ੋਰ ਵੀ ਤਰੀਕਾ ਵੀ ਜੀ ਇਹ ਲੇਕਿਨ ਸ਼ਹਿਰ ਦੀ ਸੇਫਟੀ ਵਾਸਤੇ ਆਪਾਂ ਕੀ ਕਰ ਰਹੇ ਆ ਬਹੁਤ ਸ਼ਹਿਰ ਦੇ ਵਿੱਚ ਰੋਜ਼ ਸਪਲੈਂਡਰ ਚੋਰੀ ਹੋ ਰਿਹਾ ਕਿ ਦੀ ਕਾਰ ਚੋਰੀ ਹੋ ਰਹੀ ਆ ਕਿਸੇ ਦੁਕਾਨ ਤੇ ਚੋਰੀ ਹੋ ਰਹੀ ਆ ਔਰ ਕਿਸੇ ਸਨੇਚਿੰਗ ਹੋ ਰਹੀ ਆ ਕਿਤੇ ਗੁੰਡਾਗਰਦੀ ਹੋ ਰਹੀ ਆ ਸਰ ਐਸਐਸਪੀ ਸਾਹਿਬ ਮੈਂ ਤੁਹਾਡੇ ਕੋਲ ਬੇਨਤੀ ਕਰਾਂਗਾ ਕਿ ਆਪਣੇ ਸ਼ਹਿਰ ਨੂੰ ਸੇਫ ਰੱਖੋ ਕਿਉਂਕਿ ਇਹ ਬਹੁਤ ਜ਼ਰੂਰੀ ਆ ਕਿਉਂਕਿ ਜੇ ਸ਼ਹਿਰ ਸੇਫ ਨਹੀਂ ਆ ਲੋਕ ਸੇਫ ਨਹੀਂ ਆ ਤੇ ਆਪਾਂ ਪ੍ਰਸ਼ਾਸਨ ਤੋਂ ਲੋਕਾਂ ਦਾ ਜਿਹੜਾ ਵੰਦਾ ਮੰਨ ਚੁੱਕਿਆ ਜਾਏਗਾ ਅਸੀਂ ਆਪਣੇ ਆਪ ਨੂੰ ਅਨਸੁਰੱਖਿਤ ਆਪਰਾ ਮਹਿਸੂਸ ਕਰਦੇ ਪਿਆ ਮੈਨੂੰ ਬਹੁਤ ਅਫਸੋਸ ਹੈ ਕਿ ਮੇਰੇ ਦੁਕਾਨਦਾਰ ਸਾਥੀਆਂ ਦਾ ਪਿਛਲੇ ਦਿਨੀ ਅੱਗ ਦਾ ਰਲਦ ਰਸਾਲਾ ਥਾਨ ਹੋ ਗਿਆ ਉਸ ਟਾਈਮ ਤੇ ਵੀ ਇਹ ਪ੍ਰਸ਼ਾਸਨ ਦਾ ਇੰਨਾ ਮਾਰਾ ਰੋਲ ਸੀ ਕੋਈ ਬੰਦਾ ਵੀ ਉਥੇ ਪਹੁੰਚਿਆ ਨਹੀਂ ਸੀ ਕੋਈ ਹੈਲਪ ਵਾਸਤੇ ਕੋਈ ਹੱਸਾਰ ਲੈਣ ਤੱਕ ਨਹੀਂ ਪਹੁੰਚਿਆ ਪਈ ਪਰ ਸੜੇ ਦੋ ਪੀਸੀ ਆੜੇ ਪਿੱਛੇ ਖੜੇ ਸੀ ਜੋ ਕਿ ਵੀਡੀਓ ਬਣਾ ਰਹੇ ਬੜੀ ਮਾੜੀ ਗੱਲ ਹੈ ਮੈਂ ਇੱਕੋ ਹੀ ਮੈਸੇਜ ਦੇਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਗੁਰਦਾਸਪੁਰ ਸ਼ਹਿਰ ਨੂੰ ਸੇਫ ਰੱਖਿਆ ਜਾਵੇ ਇਹ ਚੋਰੀਆਂ ਤੇ ਨੱਥ ਪਾਈ ਜਾਵੇ ਜੋ ਗੁੰਡਾਗਰਦੀ ਸਨੇਚਿੰਗ ਲੁਟਾ ਖੂਆ ਹੋ ਰਹੀਆਂ ਨੇ ਇਹਨਾਂ ਦੇ ਧਿਆਨ ਦਿੱਤਾ ਜਾਵੇ ਮੈਂ ਆਪਣੇ ਵੱਲੋਂ ਵਪਾਰ ਮੰਡਲੋਂ ਇੱਕ ਐਸਐਪੀ ਸਾਹਿਬ ਨੂੰ ਡੈਪੂਟੇਸ਼ਨ ਦੇ ਤੌਰ ਤੇ ਜੁਰਮ ਮਿਲਾਂਗੇ ਜਿਨ੍ਹਾਂ ਵਿੱਚ ਆਪਣੇ ਸ਼ਹਿਰ ਦੀਆਂ ਮੁੱਖ ਜਿਹੜੀਆਂ ਸਾਡੀਆਂ ਡਿਮਾਂਡਸ ਨੇ ਜਿਹੜੀ ਸਾਡੀ ਚੋਰੀਆਂ ਦੀ ਹੱਦ ਕਹਤੀ ਸੀ ਉਹ ਹੋ ਰਿਹਾ ਸ਼ਹਿਰ ਦੇ ਵਿੱਚ ਇਹਨਾਂ ਬਾਰੇ ਆਪਾਂ ਸਸਤੀ ਸਾਹਿਬ ਕੇ ਸਾਡੇ ਬੈਠ ਕੇ ਗੱਲ ਵੀ ਕਰਾਂਗੇ ਔਰ ਇਹਦੇ ਬਾਰੇ ਆਪਾਂ ਸਸਤੀ ਸਾਹਿਬ ਕੋਲੋਂ ਆਸ਼ਵਾਸ਼ਣ ਵੀ ਲਵਾਂਗੇ ਕਿ ਸ਼ਹਿਰ ਦੀ ਸੁਰੱਖਿਆ ਵਾਸਤੇ ਸ਼ਹਿਰ ਦੀ ਸੇਫਟੀ ਵਾਸਤੇ ਲੋਕਾਂ ਦੀ ਸੇਫਟੀ ਵਾਸਤੇ ਸਾਡੇ ਨੇ ਕੀ ਕਰਦੇ ਨੇ ਕਿ ਅਸੀਂ ਉਹਨਾਂ ਨਾਲ ਮਿਲ ਕੇ ਸਾਰੀ ਬਲ ਕਰਾਂਗੇ ਪ੍ਰਧਾਨ ਜੀ ਦੇਖੋ ਜਿਹੜਾ ਕ੍ਰਾਈਮ ਰੇਟ ਜ਼ੀਰੋ ਦੱਸਿਆ ਜਾ ਰਿਹਾ ਹੈ ਇਹ ਤੇ ਜਿੰਨਾ ਮਰਜ਼ੀ ਕੋਈ ਕਰ ਲੇ ਇਹ ਨਾ ਕੋਈ ਗਲਤ ਕੰਮ ਨਹੀਂ ਕੀਤਾ ਅੱਜ ਮੀਡੀਆ ਦਾ سوشل میڈیا ਤੇ ਸਭ ਕੁਝ ਆ ਰਿਹਾ ਹੈ ਮੈਨੂੰ ਕਾਜੀ ਤੁਹਾਨੂੰ ਮੈਨੂੰ ਪਤਾ ਲੱਗਾ ਕਿ ਤੁਹਾਡਾ ਵੀ ਐਸਐਸਪੀ ਦਫ਼ਤਰ ਦੇ ਬਾਹਰ ਤੋਂ ਹੀ ਮੋਟਰਸਾ ਚੋਰੀ ਹੋ ਗਿਆ ਇਸ ਤੋਂ ਮੰਨ ਭਾਗੀ ਕਰਨਾ ਕੀ ਹੋ ਸਕਦੀ ਹੈ ਕਿ ਤੁਸੀਂ ਉੱਥੇ ਇੱਕ ਪ੍ਰੈਸ ਮੀਟਿੰਗ ਚ ਗਏ ਹੋਵੋ ਤੇ ਤੁਹਾਡਾ ਹੀ ਤੁਹੀਂ ਨਹੀਂ ਸੇਫ ਹੈਗੇ ਤੇ ਆਮ ਲੋਕਾਂ ਦਾ ਕੀ ਹੈ ਜੇ ਕੱਲੀ ਇੱਕ ਮੁੰਡਾ ਸਾਡਾ ਗਗਨ ਕੁਲਵੱਤਿਆ ਵਾ ਸਬਜ਼ੀ ਮੰਡੀ ਕੰਮ ਕਰਦਾ ਹੈ ਗਰੀਬ ਆਦਮੀ ਆ ਉਹਦਾ ਘਰ ਦੇ ਬਾਹਰੋਂ ਮੋਟਸਰ ਚੋਰੀ ਹੋ ਗਿਆ ਕਿਸੇ ਦੇ ਬੈਟਰ ਲਾਇਆ ਜਾ ਰਿਹਾ ਪਾਰ ਦੇ ਵਿੱਚੋਂ ਕਿਸੇ ਅਟੈਕ ਖੁੱਲੇ ਜਾ ਰਹੇ ਨਹੀਂ ਇਹ ਜੰਗਲ ਰਾਜ ਬਣ ਗਿਆ ਸਾਡਾ ਗੁਰਦਾਸਪੁਰ ਮੈਂ ਹੈਰਾਨ ਹੈ ਕਿ ਸਾਡੇ ਪੰਜਾਬ ਚ ਕੀ ਹੋ ਰਿਹਾ ਵਾ ਯੂਪੀ ਬਿਹਾਰ ਤਾਂ ਸੇਫ ਹੋਈ ਜਾ ਰਹੀ ਹੈ ਉਧਰ ਕ੍ਰਾਈਮ ਜਿਹੜਾ ਜ਼ੀਰੋ ਹੋ ਰਿਹਾ ਜਾਂ ਕੀ ਵੈਪਰ ਮੈਂ ਭਵਨਸ਼ੂਮਨ ਸਰਕਾਰ ਦੇ ਮੁੱਖ ਮੰਤਰੀ ਪੰਜਾਬ ਨੂੰ ਕਹਿੰਦਾ ਕਿ ਤੁਸੀਂ ਪਲੀਜ਼ ਪਲੀਜ਼ ਪੰਜਾਬ ਉੱਤੇ ਧਿਆਨ ਦਿਓ ਅਜੇ ਪੰਜਾਬ ਦੇ ਹਾਲਾਤ ਦਿਨ ਬਦਲ ਬਦਤਰ ਹੋ ਜਾ ਰਹੇ ਨੇ ਹਕਰਾਇ ਵਧ ਰਿਹਾ ਵਾ ਲੁੱਟਾ ਰਾਤੀ ਆਪਾਂ 8:30 ਵਜੇ ਦੁਕਾਨ ਜਿਹੜੀ ਆ ਵਧਾ ਕੇ ਗਏ ਤੇ ਸਵੇਰੇ ਰੋਜ਼ ਬੇਟਾ ਜਿਹੜਾ ਵਾ 7 ਵਜੇ ਜਿਹੜਾ ਵਾ ਉਹ ਸ਼ਾਪ ਤੇ ਆਂਦਾ ਵਾ ਸਫਾਈ ਸੇ ਕਰਨ ਲਈ ਜਦੋਂ ਅੱਜ ਰੁਟੀਨ ਵਾਈਜ ਅੱਜ ਆਇਆ ਤੇ ਮੈਨੂੰ ਇਹਦਾ ਫੋਨ ਆ ਗਿਆ ਕਿ ਪਪਾ ਤੁਹਾਨੂੰ ਕਹਿੰਦਾਂ ਹਾਲੇ ਜਿਹੜੇ ਉਹ ਕੁੰਡੇ ਕੱਢ ਦਿੱਤੇ ਸ਼ਟਰ ਦੇ ਤੇ ਮੈਂ ਉਹਨੂੰ ਕਿਹਾ ਵੀ ਸ਼ਟਰ ਜਿਹੜਾ ਉਹ ਚੁੱਕੀ ਨਾ ਜਿੰਨੇ ਦੇਰ ਤੱਕ ਪੁਲਿਸ ਵਾਲੇ ਨਹੀਂ ਆਉਂਦੇ ਫਿਰ ਇਹ ਪੁਲਿਸ ਵਾਲਿਆਂ ਨੂੰ ਕੰਪਲੇਂਟ ਕੀਤੀ ਥੋੜੀ ਦੇਰ ਬਾਅਦ ਪੁਲਿਸ ਆਈ ਵਾ ਕਿ ਆਪਾਂ ਸ਼ਟਰ ਛੁੱਟੂ ਚੁੱਕਿਆ ਤੇ ਆ ਕੇ ਵੇਖਿਆ ਤੇ ਸਾਹਮਣੇ ਸਾਤੜ ਮੋਬਾਈਲ ਸੀਗਾ ਨਵੇਂ ਉਹ ਜਿਹੜੇ ਹੈਗਾ ਵੀ ਉਹ ਹੈ ਨਹੀਂ ਸੀਗਾ ਤੇ ਬਾਅਦ ਚ ਵੇਖਿਆ ਇੱਕ ਜਿਹੜਾ ਇਨਵਰਟਰ ਦਾ ਬੈਟਰੀ ਹੈਗਾ ਉਹ ਵੀ ਨਹੀਂ ਇਨਵਰਟਰ ਛੱਡ ਗਿਆ ਬੈਟਰੀ ਲਾ ਗਿਆ ਬਾਕੀ ਗੱਲੇ ਵਿੱਚ 1.5-2000 ਰੁਪਏ ਸੀਗਾ ਉਹ ਲੱਗੇ ਕਿੰਨਾ ਕੁ ਨੁਕਸਾਨ ਤੇ ਹੁੰਦੇ ਹੋ ਗਿਆ ਜਿਹੜਾ ਟੋਟਲ ਜਿਹੜਾ ਨੀਅਰ ਅਬਾਊਟ ਲੱਖ ਕਰਿਆ ਦਾ ਨੁਕਸਾਨ ਹੈ ਹਾਂ ਪੁਲਿਸ ਵਾਲੇ ਕੀ ਕਹਿੰਦੇ ਸੀ ਪੁਲਿਸ ਵਾਲੇ ਕਹਿੰਦੇ ਜੀ ਅਸੀਂ ਪੀਸੀਆਰ ਵਾਲੇ ਵੀ ਆਏ ਉਹ ਕਹਿੰਦੇ ਜੀ ਅਸੀਂ ਤੇ ਆ ਇਹ ਸੱਤਵਾਂ ਫੇਰਾ ਜੀ ਸਾਡਾ ਤੇ ਹੁਣ ਸੀਸੀਟੀਵੀ ਕੈਮਰਾ ਚੈੱਕ ਕੀਤਾ ਹੈ 1.5 ਘੰਟੇ ਜਦੋਂ ਚੋਦੀ ਦੀ ਵਾਰਦਾਤ ਹੋਈ ਹੈ 3 ਵਜੇ ਤੋਂ ਲੈ ਕੇ 4:30 ਵਜੇ ਦੇ ਵਿੱਚ ਵਿੱਚ ਇੱਕ ਵੀ ਕੋਈ ਪੀਸੀਆਰ ਵਾਲਾ ਇੱਥੋਂ ਜਾਂਦੇ ਆਂਦੇ ਜਾਂਦੇ ਨਹੀਂ ਦਿਖਿਆ ਉਹ ਸਾਨੂੰ ਜਦੋਂ ਫੇਰੇ ਆਏ ਤੇ ਕੰਡੇ ਸਾਡਾ ਤੇ ਸੱਤਵਾਂ ਫੇਰਾ ਹੋ ਗਿਆ ਜੀ ਅਸੀਂ ਤੇ 6 ਫੇਰੇ ਅੱਗੇ ਲਗਾ ਲਿਆ ਸੱਤਵਾਂ ਫੇਰਾ ਪਰ ਜਦੋਂ ਅਸੀਂ ਹੁਣ ਸੀਸੀਟੀਵੀ ਦੇਖਿਆ ਤੇ ਉਹਰੇ ਚ 1.5 ਘੰਟੇ ਚ ਉਹਨਾਂ ਦਾ ਇੱਕ ਵੀ ਕੋਈ ਪੀਸੀਆਰ ਵਾਲਾ ਜਾਂ ਕੋਈ ਵੀ ਨਹੀਂ ਲੱਭਿਆ ਹੈਗਾ ਚੋਰੀ ਜਿਹੜੀ ਆ 3 ਵਜੇ ਤੋਂ ਲੈ ਕੇ 4:30 ਦੇ ਵਿੱਚ ਵਿੱਚ ਹੋਈ ਹੈ ਸਾਡੀ ਦੁਕਾਨ ਦਾ ਨਾਮ ਹੈ ਰਵੀ ਮਹਾਜਨ ਟੈਲੀਗੋ ਮੈਂ ਕਮੇਟੀ ਘਰ ਦੇ ਬਿਲਕੁਲ ਸਾਹਮਣੇ ਹੈ ਜੀਟੀ ਰੋਡ ਤੇ ਆ ਜੀ ਇਹ ਮੇਨ ਰੋਡ ਪੈਂਦਾ ਇੱਥੇ ਦੇਖੋ ਆਵਾਜਾਈ ਚਲਦੀ ਰਹਿੰਦੀ ਹੈ ਪਰ ਪੀਸੀਆਰ ਵਾਲਾ ਜਾਂ ਪੁਲਿਸ ਵਾਲੇ ਦੀ ਕੋਈ ਵੀ ਇੱਥੇ ਅਸੀਂ ਦੇਖਿਆ ਨਹੀਂ ਕਿ ਕੋਈ ਆਂਦਾ ਹੋਏ ਆ ਜਾਂਦਾ ਹੋਏ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ